ਲਖਵਿੰਦਰ, EV ਹੈ ਟਾਟਾ ਵਾਲਿਆਂ ਦੀ ਕੋਈ?
EV ਹੈ ਬਾਈ, EV ਕਾਰ ਹੈ ਇਹ, ਬਾਈ ਨੇ ਰੱਖੀ ਹੈ। ਤੇ ਇਹਨੂੰ CNG ਨਾਲੋਂ ਵੀ ਸਸਤੀ ਪੈਂਦੀ ਹੈ ਬਾਈ ਇੱਥੇ।
CNG ਨਾਲੋਂ?
ਹਾਂ, CNG ਬਾਈ, CNG ਬਾਈ क्या रेट है यहाँ पे दिल्ली में? 90 ਰੁਪਏ, 90 ਕੁ ਰੁਪਏ ਰੇਟ ਹੈ। ਉਹ 4, 4.5 ਰੁਪਏ ਪੈਂਦੀ ਹੈ।
ਤੇ EV?
ਇਹ ਬਾਈ ਨੂੰ 2 ਰੁਪਏ ਤੋਂ ਵੀ ਥੱਲੇ ਪੈਂਦੀ ਹੈ, 1.75 ਰੁਪਏ ਖਰਚਾ ਪੈਂਦਾ ਇਹਦਾ ਕਿਲੋਮੀਟਰ ਦਾ।
ਕਿਲੋਮੀਟਰ ਦਾ। ਕਿੰਨੇ ਚ ਚਾਰਜ ਹੋ ਜਾਂਦੀ ਹੈ ਇਹ?
ਇਹ ਵੀ ਇੱਕ ਵਾਰੀ ਚਾਰਜ ਕਰਕੇ 200 ਕਿਲੋਮੀਟਰ ਚੱਲਦੀ ਹੈ।
ਇੱਕ ਵਾਰੀ ਚਾਰਜ ਕਰਕੇ 200 ਕਿਲੋਮੀਟਰ। ਤੇ ਯੂਨਿਟ ਦਾ ਕੀ ਰੇਟ ਪੈਂਦਾ?
ਯੂਨਿਟ ਦਾ ਵੀ ਫਾਸਟ ਚਾਰਜਰ ਤੇ ਇਹ ਸਵਾ ਘੰਟੇ ਦੇ ਵਿੱਚ ਚਾਰਜ ਹੁੰਦੀ ਹੈ ਤੇ ਸਵਾ ਘੰਟੇ ਦੇ ਵਿੱਚ ਇਹ 18 ਤੋਂ 20 ਯੂਨਿਟਾਂ ਖਾ ਜਾਂਦੀ ਹੈ। ਆਪਾਂ 20 ਯੂਨਿਟਾਂ ਮੰਨ ਲਓ ਤੇ 18 ਰੁਪਏ ਯੂਨਿਟ ਦਾ ਰੇਟ ਹੈ, 360 ਰੁਪਏ ਹੋ ਗਏ। ਮੋਟਾ ਮੋਟਾ 350 ਰੁਪਈਆ ਤੁਹਾਡਾ ਖਰਚ ਆਊਗਾ ਤੇ ਇਹਦੇ ਵਿੱਚ 200 ਕਿਲੋਮੀਟਰ ਚੱਲੂਗੀ, ਯਾਨੀ ਕਿ 1 ਰੁਪਏ 75 ਪੈਸੇ ਤੁਹਾਡਾ ਕਿਲੋਮੀਟਰ ਦਾ ਖਰਚ ਆ ਗਿਆ। ਤੇ ਡੀਜ਼ਲ ਦਾ ਵੀ ਖਰਚਾ 4 ਰੁਪਏ ਦੇ ਉੱਤੇ ਹੈ, CNG ਦਾ ਵੀ ਖਰਚਾ 4 ਰੁਪਏ ਦੇ ਉੱਤੇ ਹੈ ਤੇ ਪੈਟਰੋਲ ਦਾ ਤਾਂ 6 ਰੁਪਏ ਦੇ ਮੂੰਹ ਮਾਰਦਾ ਹੈ। ਤਾਂ ਬਈ ਸਸਤੀ ਪੈਂਦੀ ਹੈ।
ਸਭ ਤੋਂ ਸਸਤੀ ਵੀ ਹੈ।
ਹਾਂ, ਪਰ ਦਿੱਲੀ 'ਚ ਆ ਬਈ ਫਾਇਦਾ ਇਹ, ਕਿਉਂਕਿ ਦਿੱਲੀ 'ਚ ਬਈ ਚਾਰਜਰ ਥਾਂ ਥਾਂ ਮਿਲ ਜਾਂਦੇ ਆ।
ਬਿਲਕੁਲ, ਬਿਲਕੁਲ।
ਆਪਣੇ ਹਜੇ ਚਾਰਜਰ ਘੱਟ ਲੱਗ ਰਹੇ ਆ, ਆਪਣੇ 2 ਸਾਲਾਂ ਬਾਅਦ ਆਪਣੇ ਹੀ ਬਹੁਤ ਲੱਗ ਜਾਣਗੇ।
ਫਾਸਟ ਚਾਰਜਰ ਚਾਹੀਦਾ ਨਾ।
ਤੇ ਹਾਂ, ਜੇ ਸਲੋ ਆ ਬਈ ਫਿਰ ਤਾਂ ਫ੍ਰੀ ਵਾਂਗੂ ਚਾਰਜ ਹੋ ਜੂ, ਪਰ ਉਹ ਹੋਊ ਸਲੋ।
ਸਲੋ।
ਜਿਵੇਂ ਵੀ ਉਹ ਰਾਤ ਨੂੰ ਚਾਰਜ ਕਰਨੀ ਪਿਆ ਕਰੂਗੀ। ਤੇ ਇਹਨਾਂ ਦਾ ਐ ਵੀ ਇਹਨਾਂ ਦਾ ਤਾਂ ਪਤਾ ਨਹੀਂ ਦਿਨ 'ਚ ਕਿੰਨੇ ਵਾਰੀ ਮੁਕਾ ਦੇਣ ਇਹ।
ਸਹੀ ਗੱਲ ਹੈ, ਇਹਨਾਂ ਦੀ ਜ਼ਿਆਦਾ ਚੱਲਦੀ ਆ।
ਉਹ ਠੀਕ ਆ ਬਈ ਚੀਜ਼।
ਬਹੁਤ ਸਸਤੀ ਪੈਂਦੀ ਇਹ ਵੀ।